ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਡੇ ਚੈਨਲ GH India news ਨੂੰ ਦੇਖ ਰਹੇ ਸਮੂਹ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਔਰ ਦੇਸ਼ ਦੇ ਅੰਦਰ ਜਿੰਨੇ ਵੀ ਸਰੋਤੇ ਆ, ਉਹਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਵਾਲ ਕੀਤਾ ਸਰਪੰਚੀ ਦਾ। ਸਰਪੰਚੀ ਨਹੀਂ, ਇੱਕ ਸੇਵਾ ਹੈ। ਸਰਪੰਚ ਜਿਹਨੂੰ ਲੋਕ ਚੁਣਦੇ ਆ, ਕਈ ਲੋਕ ਜਿਹੜੇ ਆ ਉਹ ਸਰਪੰਚ ਬਣਦੇ ਆ ਸ਼ੋਹਰਤ ਵਾਸਤੇ ਜਾਂ ਪੈਸਾ ਖਾਣ ਵਾਸਤੇ, ਗ੍ਰਾਂਟਾਂ ਖਾਣ ਵਾਸਤੇ। ਲੇਕਿਨ ਪਰਮਾਤਮਾ ਨੇ ਮੇਰੀ ਸੋਚ ਮੁਤਾਬਕ ਮੈਨੂੰ ਸੇਵਾ ਕਰਨ ਦਾ, 5 ਸਾਲ ਪਿੰਡ ਦੇ ਚੌਂਕੀਦਾਰਾ ਕਰਨ ਦਾ ਮੌਕਾ ਦਿੱਤਾ ਵਾ, ਕਿਉਂਕਿ ਸਾਡੇ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਕਹਿੰਦੇ ਆ, ਰਾਜ ਨਹੀਂ ਸੇਵਾ। ਤੇ ਉਹਨਾਂ ਦੇ ਅਸੀਂ ਪਾਰਟੀ ਦੇ ਵਰਕਰ ਹਾਂ ਤੇ ਸਾਡੇ ਵਿੱਚ ਵੀ ਉਹਨਾਂ ਦੀ ਮਿਲੀ ਹੋਈ ਗੁੜ੍ਹਤੀ ਦਾ ਅੰਸ਼ ਹੈ। ਅਸੀਂ ਕਹਿੰਦੇ ਹਾਂ ਕਿ ਇਹ ਕੋਈ ਚੌਧਰ ਨਹੀਂ, ਇਹ ਸੇਵਾ। 5 ਸਾਲ ਜਿਹੜੀ ਪਿੰਡ ਨੇ ਚੌਂਕੀਦਾਰਾ ਬਖਸ਼ਿਆ, ਇਹ ਲੋਕਾਂ ਦੀ ਇੱਕ ਚੌਂਕੀਦਾਰ ਬਣ ਕੇ ਸੇਵਾ ਕਰਨਾ ਸਰਪੰਚ ਦਾ ਫਰਜ਼ ਹੈ। ਸੋ ਸਰਪੰਚ ਇੱਕ ਕੋਈ ਇਹ ਅਹੁਦਾ ਨਹੀਂ ਹੈ, ਇਹ ਕੋਈ ਐਡਾ ਵੱਡਾ ਕੋਈ ਹਊਆ ਨਹੀਂ ਹੈ, ਇਹ ਸਿਰਫ ਤੇ ਸਿਰਫ ਇੱਕ ਸੇਵਾਦਾਰ ਹੈ। ਜਿਹੜਾ ਬੰਦਾ ਸਰਪੰਚ ਬਣਦਾ ਨਾ, ਉਹਨੂੰ ਨੀਵੇਂ ਹੋ ਕੇ ਪਿੰਡ ਦੀ ਸੇਵਾ ਕਰਨੀ ਚਾਹੀਦੀ ਹੈ। ਸੋ ਅਸੀਂ 5 ਸਾਲ ਪਿੰਡ ਦੀ ਸੇਵਾ ਕਰ ਰਹੇ ਹਾਂ। ਪਿੰਡ ਨੇ ਮਾਣ ਬਖਸ਼ਿਆ, ਵੋਟਾਂ ਪਾਈਆਂ ਲੋਕਾਂ ਨੇ। ਜਿਨ੍ਹਾਂ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਅਸੀਂ ਉਹਨਾਂ ਦੇ ਵੀ ਸਰਪੰਚ ਹਾਂ। ਜਿਨ੍ਹਾਂ ਲੋਕਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਸਾਡੇ ਆਪੋਜੀਸ਼ਨ 'ਚ ਹੈ, ਅਸੀਂ ਉਹਨਾਂ ਦੇ ਵੀ ਸਰਪੰਚ ਹਾਂ। ਅਸੀਂ ਉਹਨਾਂ ਦਾ ਵੀ ਕੰਮ ਪਹਿਲ ਦੇ ਆਧਾਰ 'ਤੇ ਕਰਨਾ ਔਰ ਜਿਨ੍ਹਾਂ ਵੋਟਾਂ ਪਾਈਆਂ, ਉਹਨਾਂ ਦਾ ਵੀ ਕੰਮ ਪਹਿਲ ਦੇ ਆਧਾਰ 'ਤੇ ਕਰਨਾ। ਸਾਰਾ ਹੀ ਜਿਹੜਾ ਨਗਰ ਹੈ ਮੇਰਾ, ਉਹਨਾਂ ਦਾ ਮੈਂ ਇੱਕ ਸਰਪੰਚ ਨਹੀਂ, ਚੌਂਕੀਦਾਰ ਹਾਂ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ?
ਵੇਖੋ ਜੀ, ਪਿਛਲੀ ਵਾਰੀ ਦੀ ਗੱਲ ਤੁਸੀਂ ਕੀਤੀ ਹੈ। ਪਿਛਲੀ ਵਾਰੀ ਜਿਹੜੀ ਪੰਚਾਇਤ ਹੈ, ਉਹ ਵੀ ਸਰਪੰਚ ਜਿਹੜਾ ਉਹ ਅਸੀਂ ਬਣਾਇਆ ਸੀ। ਐਸਸੀ ਸੀਟ ਸੀ, ਹਰੀਜਨ ਸਰਪੰਚ ਬਣਾਇਆ ਸੀ। ਸਾਡਾ ਕੋਰਮ ਪੂਰਾ ਸੀ, ਪਰ ਮੌਕੇ ਦੀ ਸਰਕਾਰ ਨੇ, ਕੀ ਕਹਿੰਦੇ ਆ ਕਿ ਆਪਣੇ ਹਿੱਕ ਦੇ ਜ਼ੋਰ ਨਾਲ ਸਾਡੇ ਦੋ ਮੈਂਬਰ ਜਿਹੜੇ ਆ ਉਹ ਤੋੜੇ ਔਰ ਸਾਡਾ ਕੋਰਮ ਤੋੜਿਆ ਔਰ ਅਸੀਂ ਇੱਕ ਕੰਮ ਸ਼ੁਰੂ ਕੀਤਾ ਸੀ। ਔਰ ਜਿਹੜਾ ਨਾਲੀ ਗਲੀ ਅਸੀਂ ਬਣਾਈ ਸੀ, ਉਹ ਅੱਜ ਵੀ ਤੁਸੀਂ ਪਿੰਡ ਵਿੱਚ ਜਾ ਕੇ ਸਰਵਾ ਕਰੋ, ਉਹ ਪਤਾ ਲੱਗੇਗਾ ਕਿ ਵਾਕਿਆ ਹੀ ਗਲੀ ਬਣੀ ਹੈ। ਉਸ ਤੋਂ ਬਾਅਦ ਪਿੰਡ ਦੇ ਵਿੱਚ 96 ਲੱਖ ਰੁਪਈਆ ਜਿਹੜਾ 15ਵੇਂ ਵਿੱਤ ਦਾ, 14ਵੇਂ ਵਿੱਤ ਦਾ ਔਰ ਮਨਰੇਗਾ ਦਾ ਪਤਾ ਨਹੀਂ ਕਿੰਨਾ ਕੁ ਪੈਸਾ ਨਿਕਲਿਆ। ਉਹ ਜਿਹੜਾ ਪੈਸਾ ਜਿਹੜਾ ਪਿੰਡ ਵਿੱਚ ਪ੍ਰਬੰਧਕ ਲਾਇਆ ਗਿਆ ਮੌਕੇ ਦੀ ਸਰਕਾਰ ਵੱਲੋਂ, ਤੁਸੀਂ ਅੱਜ ਵੀ ਜਾ ਕੇ ਵੇਖੋ, ਪਿੰਡ ਵਿੱਚ ਇੰਟਰਲਾਕ ਲਾਈ ਹੈ ਗਲੀਆਂ 'ਚ, ਮੈਂ ਨਹੀਂ ਕਹਿੰਦਾ ਨਹੀਂ ਲਾਈ, ਪਰ ਕਿਸੇ ਗਲੀ ਦਾ ਕੋਈ ਨਿਕਾਸ ਦਾ ਬੰਦੋਬਸਤ ਨਹੀਂ ਕੀਤਾ, ਕੋਈ ਨਾਲੀ ਨਹੀਂ ਸਹੀ ਕੀਤੀ। ਜਿੱਥੇ ਇੱਟ ਆਈ, ਪ੍ਰਬੰਧਕ ਆਉਂਦੇ ਨਹੀਂ ਰਹੇ। ਜਿਹੜੇ ਪਿੰਡ ਦੇ ਚੌਧਰੀ ਬਣੇ ਦੇ ਸੀ, ਉਹਨਾਂ ਨੇ ਕੋਈ ਮਿੱਟੀ ਨਹੀਂ ਪਾਈ ਥੱਲੇ, ਲੈਵਲ ਨਹੀਂ ਕੀਤਾ। ਜਿੱਥੇ ਇੱਟ ਜਿੱਦਾਂ ਲਾਣੀ ਸੀ, ਉੱਦਾਂ ਹੀ ਇੱਟ ਲਾ ਤੀ। ਔਰ 96 ਲੱਖ ਰੁਪਈਏ 'ਚ ਮੇਰਾ ਖਿਆਲ ਹੈ ਕਿ 2 ਜਾਂ 3 ਲੱਖ ਜਿਹੜੀ ਇੰਟਰਲਾਕ ਪਿੰਡ 'ਚ ਲਾਈ ਹੈ, ਬਾਕੀ ਜਿਹੜਾ ਪੈਸਾ ਉਹ ਖੁਰਦ-ਬੁਰਦ ਕਰ ਗਿਆ। ਉਹਨਾਂ ਦੇ ਬਹੁਤ ਜ਼ਿਆਦਾ ਅਧੂਰੇ ਕੰਮ ਨੇ। ਮੇਰੇ ਪਿੰਡ ਦੇ ਕਾਰਗਿਲ 'ਚ ਸ਼ਹੀਦ ਸਾਡਾ ਇੱਕ ਬੱਚਾ ਹੋਇਆ ਸੀ, ਉਦੋਂ ਅਸੀਂ ਮੌਕੇ ਦੀ ਸਰਕਾਰ ਤੋਂ 10ਵੀਂ ਤੱਕ ਸਕੂਲ ਕਰਵਾਇਆ ਸੀ। ਮੇਰਾ ਵੱਡਾ ਭਰਾ ਸਰਪੰਚ ਸੀ ਉਦੋਂ, ਉਹਨੇ 10ਵੀਂ ਤੱਕ ਸਕੂਲ ਜਿਹੜਾ ਉਹ ਕਰਵਾਇਆ ਸੀ। ਅਸੀਂ ਹੁਣ ਸਾਡੇ ਸਕੂਲ ਨੂੰ, ਮੇਰਾ ਸੋਚ ਹੈ ਕਿ ਮੈਂ ਉਸ ਨੂੰ ਪਲੱਸ 2 ਤੱਕ ਦਾ ਮੈਂ ਮਤਾ ਪਾ ਕੇ ਔਰ ਪਿੰਡ ਦੇ ਲੋਕਾਂ ਦਾ ਸਾਈਨ ਕਰਾ ਕੇ, ਪਿੰਡ ਦੇ ਲੋਕਾਂ ਦੀ ਸਹਿਮਤੀ ਲੈ ਕੇ ਔਰ ਪੰਜਾਬ ਸਰਕਾਰ ਨੂੰ ਮੈਂ ਮਤਾ ਭੇਜਿਆ ਹੋਇਆ, ਜਿਹੜਾ ਉਹ ਸਕੂਲ ਮੈਨੂੰ ਉਮੀਦ ਹੈ ਕਿ ਪੰਜਾਬ ਸਰਕਾਰ ਕਾਰਗਿਲ ਸ਼ਹੀਦ ਦੇ ਨਾਂ 'ਤੇ ਇਸ ਸਕੂਲ ਨੂੰ ਮਾਣ ਦੇਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ, ਬੇਨਤੀ ਕਰਾਂਗਾ ਕਿ ਉਹ ਕਾਰਗਿਲ ਸ਼ਹੀਦ ਦੇ ਨਾਂ 'ਤੇ ਜਿਹੜਾ 10ਵੀਂ ਦਾ ਸਕੂਲ ਹੈ, ਉਹ ਸਾਡੇ ਮਤੇ ਨੂੰ ਪ੍ਰਵਾਨ ਕਰਕੇ ਪਲੱਸ 2 ਦਾ ਕੀਤਾ ਜਾਏ। ਸੋ ਪਿੰਡ ਵਿੱਚ ਕੋਈ ਸਟੇਡੀਅਮ ਨਹੀਂ ਹੈ। ਮੈਂ ਹੁਣ ਇੱਕ ਮਨਰੇਗਾ ਦੇ ਵਿੱਚ ਸਟੇਡੀਅਮ ਜਿਹੜਾ ਉਹ ਪਾਸ ਕਰਾਇਆ ਵਾ। ਮੇਰੇ ਪਿੰਡ 'ਚ ਕੋਈ ਪਾਰਕ ਨਹੀਂ ਹੈ। ਮੈਂ ਮਨਰੇਗਾ ਦੇ ਵਿੱਚ ਇੱਕ ਪਾਰਕ ਮਨਜ਼ੂਰ ਕਰਵਾਇਆ। ਮੇਰੇ ਪਿੰਡ ਵਿੱਚ ਕੂੜਾ ਡੈਂਪ ਕਰਨ ਵਾਸਤੇ ਕੋਈ ਇੱਦਾਂ ਦਾ ਸਿਸਟਮ ਨਹੀਂ ਹੈ, ਜਿਹੜਾ ਮੈਂ ਇੱਕ ਸੋਲਿਡ ਵੇਸਟ ਉਹਨੂੰ ਬੋਲਦੇ ਆ, ਉਹ ਕੂੜੇ ਦਾ ਜਿਹੜਾ ਡੈਂਪ ਹੈ ਉਹ ਮਨਜ਼ੂਰ ਕਰਵਾਇਆ। ਮੈਂ ਪਿੰਡ ਵਿੱਚ ਨਾਲਿਆਂ ਦਾ ਮੇਰਾ ਕੰਮ ਚੱਲ ਰਿਹਾ। ਸਭ ਤੋਂ ਵਧੀਆ ਕੰਮ ਪਿੰਡ ਵਿੱਚ ਮੈਂ ਇੱਕ, ਲਾਗੇ ਛਾਗੇ ਕਿਸੇ ਵੀ ਪਿੰਡ ਵਿੱਚ ਨਹੀਂ ਹੋਏਗਾ, ਮੈਂ ਇੱਕ ਬਿਜਲੀ ਦਾ ਮੀਟਰ ਮਨਜ਼ੂਰ ਕਰਵਾਇਆ। ਔਰ ਪਿੰਡ ਦੇ ਵਿੱਚ ਜਿਹੜੀਆਂ ਸਟਰੀਟ ਲਾਈਟਾਂ ਨੇ, ਤੁਸੀਂ ਕਿਸੇ ਗਲੀ 'ਚ ਚੱਲ ਜਾਓ, ਕਿਸੇ ਮੁਹੱਲੇ 'ਚ ਚੱਲ ਜਾਓ, ਪਿੰਡ ਦੀ ਫਿਰਨੀ 'ਚ ਚੱਲ ਜਾਓ, ਪਿੰਡ ਤੋਂ ਲੈ ਕੇ ਅੱਡੇ ਤੱਕ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਰੋਡ ਹੈ, ਉੱਥੇ ਤੁਸੀਂ ਦੇਖੋ, ਚੈੱਕ ਕਰੋ। ਆਹ ਸੜਕ ਦੇ ਵਿੱਚ ਜਿਹੜੀ ਦੀਨਾਨਗਰ ਤੋਂ ਕਲੀਚਪੁਰ ਨੂੰ ਜਾਂਦੀ ਹੈ, ਉਹ ਸੜਕ 'ਤੇ ਵੇਖੋ, ਮੈਂ ਲਾਈਟਾਂ ਹੀ ਲਾਈਟਾਂ ਕਰ ਦਿੱਤੀਆਂ। ਰਾਤ ਨੂੰ ਜਦੋਂ ਜਗਮਗ ਹੁੰਦਾ ਔਰ ਲੋਕ ਵੀ ਖੁਸ਼ ਹੁੰਦੇ ਆ, ਵੇਖਦੇ ਆ ਭਈ ਵਾਕਈ ਇਹ ਜਿਹੜਾ ਕੰਮ ਹੈ ਸ਼ਲਾਘਾਯੋਗ ਹੈ। ਤੇ ਮੀਟਰ ਲੱਗ ਗਿਆ ਔਰ ਲਾਈਟਾਂ ਲਾ ਤੀਆਂ। ਤੇ ਹੋਰ ਮੇਰੇ ਕੰਮ ਜਿਹੜੇ ਆ ਪਾਰਕ ਦਾ ਔਰ ਇੱਕ ਮੇਰੇ ਪਿੰਡ ਵਿੱਚ ਸਟੇਡੀਅਮ ਦਾ, ਇੱਕ ਸੋਲਿਡ ਵੇਸਟ ਕੂੜੇ ਦਾ ਜਿਹੜਾ, ਇਹ ਜਿਹੜੇ ਕੰਮ ਹੈ, ਇਹ ਮੈਂ ਥੋੜ੍ਹੇ ਦਿਨਾਂ ਵਿੱਚ ਚਾਲੂ ਕਰ ਰਿਹਾ, ਜਿਹੜੇ ਕੰਮ ਸਾਰੇ ਪਾਸ ਹੋ ਗਏ ਆ। ਔਰ ਹੋਰ ਮੇਰੀ ਸੋਚ ਹੈ ਕਿ ਮੈਂ ਆਪਣੇ ਪਿੰਡ ਨੂੰ ਬਲਾਕ ਨਹੀਂ, ਜ਼ਿਲ੍ਹਾ ਨਹੀਂ, ਪੰਜਾਬ ਦੇ ਵਿੱਚ ਇੱਕ ਨੰਬਰ ਦਾ ਪਿੰਡ ਜਿਹੜਾ ਉਹ ਬਣਾ ਕੇ ਅਤੇ ਫਿਰ ਤੁਹਾਡੇ ਟੀਵੀ ਦੀ, ਤੁਹਾਡੀ ਟੀਮ ਦਾ ਫਿਰ ਪੂਰਾ ਸਰਵਾ ਕਰਾ ਕੇ, ਅੱਜ ਵੀ ਤੁਸੀਂ ਸਰਵਾ ਕਰੋ ਮੇਰੇ ਪਿੰਡ ਦਾ ਜ਼ਰੂਰ, ਫਿਰ ਤੁਹਾਨੂੰ ਸਰਵਾ ਕਰਾ ਕੇ ਦੱਸਾਂਗੇ ਵੀ ਆਹ ਵੇਖੋ ਪਿੰਡ, ਅੱਜ ਤੋਂ ਤੁਸੀਂ 4 ਸਾਲ ਪਹਿਲਾਂ ਆਏ ਸੀ, ਇਹ ਉਹ ਹੈ ਅਤੇ ਅੱਜ ਪਿੰਡ ਵੇਖੋ ਉਹ ਹੈ। ਇੱਕ ਮੇਰੇ ਪਿੰਡ ਵਿੱਚ ਛੱਪੜ ਹੈ, ਉਹ ਛੱਪੜ ਦੀ ਮੈਂ ਸਫਾਈ ਕਰਾ ਕੇ ਉੱਥੇ ਬਹੁਤ ਵਧੀਆ ਝੀਲ ਨੁਮਾ ਇੱਕ ਪ੍ਰੋਜੈਕਟ ਬਣਾ ਰਿਹਾ, ਉਹ ਵੀ ਮੈਂ ਮਤਾ ਪਾ ਕੇ ਦਿੱਤਾ ਹੋਇਆ। ਉਹਦੇ ਵਿੱਚ ਕਿਸ਼ਤੀਆਂ ਜਿਹੜੀਆਂ ਉਹ ਆਪਾਂ ਚਲਾਵਾਂਗੇ ਔਰ ਵਧੀਆ ਉਹਦਾ ਮਤਲਬ ਕਿ ਸਿਸਟਮ, ਲੋਕਾਂ ਦੇ ਸੈਰ ਕਰਨ ਵਾਸਤੇ ਉਹਦੇ ਚੁਵੱਖੇ ਇੰਟਰਲਾਕ ਲਾ ਕੇ ਫਿਰ ਉਹਨੂੰ ਅਸੀਂ ਲਾਈਟਾਂ ਲਾ ਕੇ ਵਧੀਆ ਲੋਕਾਂ ਦੇ ਸੈਰ ਕਰਨ ਵਾਸਤੇ ਬਣਾਵਾਂਗੇ। ਇੱਕ ਮੇਰੇ ਪਿੰਡ ਲਾਇਬ੍ਰੇਰੀ ਨਹੀਂ ਹੈ, ਮੈਂ ਮਤਾ ਪਾਇਆ ਲਾਇਬ੍ਰੇਰੀ ਵਾਸਤੇ, ਬੱਚਿਆਂ ਦੇ ਪੜ੍ਹਨ ਵਾਸਤੇ, ਇਤਿਹਾਸ ਦੀਆਂ ਕਿਤਾਬਾਂ, ਰੋਜ਼ ਦੇ ਪੇਪਰ ਨਿਊਜ਼ ਪੜ੍ਹਨ ਵਾਸਤੇ, ਹੋਰ ਵੀ ਕੋਈ ਬੱਚਾ ਉੱਥੇ ਬਹਿ ਕੇ ਪੜ੍ਹਨ ਵਾਸਤੇ ਜਿਹੜਾ ਆਪਾਂ ਲਾਇਬ੍ਰੇਰੀ ਹੈ, ਉਹਦੀ ਥੋੜ੍ਹੇ ਦਿਨਾਂ ਤੱਕ ਮੈਂ ਇਮਾਰਤ ਜਿਹੜੀ ਆ ਉਹ ਸ਼ੁਰੂ ਕਰਨ ਜਾ ਰਿਹਾ ਅਤੇ ਵਧੀਆ ਲਾਇਬ੍ਰੇਰੀ ਵੀ ਬਣਾਵਾਂਗੇ। ਇਹ ਜਿਹੜੇ ਸਾਡੇ ਸੁਪਨੇ ਆ।
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਪਿੰਡਾਂ 'ਚ ਕਾਫੀ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਬਣੇ ਹੋਣ ਤੇ ਕਦੇ ਰਾਸ਼ਨ ਮਿਲਦਾ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਵੀ ਕੋਈ ਇੱਦਾਂ ਦੀ ਸਮੱਸਿਆ ਹੈਗੀ?
ਬਹੁਤ ਜ਼ਿਆਦਾ ਜੀ। ਮੇਰੇ ਪਿੰਡ ਵਿੱਚ ਜਦੋਂ ਮੇਰਾ ਵੱਡਾ ਭਰਾ ਸਰਪੰਚ ਸੀ ਅਤੇ ਉਹਨੇ 365 ਗਰੀਬ ਲੋਕਾਂ ਦੇ ਜਿਹੜੇ, ਪਿੰਡ ਵੱਡਾ ਵਾ, ਔਰ ਗਰੀਬ ਲੋਕਾਂ ਦੇ ਜਿਹੜੇ ਕਾਰਡ ਬਣਵਾਏ ਸੀ, ਰਾਸ਼ਨ ਕਾਰਡ। ਅਕਾਲੀਆਂ ਦੀ ਸਰਕਾਰ ਸੀ, 365 ਕਿ 95 ਕਾਰਡ ਜਿਹੜੇ ਬਣਾਏ ਸੀ। ਔਰ ਜਦੋਂ ਕਾਂਗਰਸ ਦੀ ਸਰਕਾਰ ਆਈ ਤੇ ਪਿੰਡ ਦੇ ਵਿੱਚ ਆਪੋਜੀਸ਼ਨ ਵਾਲਿਆਂ ਨੇ 165 ਕਾਰਡ ਜਿਹੜੇ ਉਹਨਾਂ ਗਰੀਬ ਲੋਕਾਂ ਦੇ, ਤੁਸੀਂ ਬੇਸ਼ੱਕ ਉਹਨਾਂ ਦੇ ਘਰ ਜਾ ਕੇ ਵੇਖ ਸਕਦੇ ਹੋ, ਮੈਂ ਨਾਂ ਕਹੋ ਤੇ ਨਾਂ ਵੀ ਲੈ ਸਕਦਾ, ਉਹਨਾਂ ਲੋਕਾਂ ਦੇ ਜਿਹੜੀਆਂ ਵਿਧਵਾ ਜਨਾਨੀਆਂ ਨੇ, ਜਿਨ੍ਹਾਂ ਦੀ ਜ਼ਮੀਨ ਕੋਈ ਨਹੀਂ, ਜਿਨ੍ਹਾਂ ਦਾ ਘਰ ਰਹਿਣ ਵਾਸਤੇ ਛੱਤ ਨਹੀਂ ਹੈਗੀ, ਉਹਨਾਂ ਲੋਕਾਂ ਦੇ ਜਿਹੜੇ ਉਹ ਰਾਸ਼ਨ ਕਾਰਡ ਜਿਹੜੇ ਕਟਾਏ ਆ ਔਰ ਅੱਜ ਵੀ ਕੱਟੇ ਆ। ਹੁਣ ਸਰਕਾਰ ਦਾ ਜਿਹੜਾ ਸਿਸਟਮ ਹੈ, ਪੋਰਟ ਆ, ਉਹ ਬੰਦ ਹੈ। ਉਹ ਜਦੋਂ ਖੁੱਲ੍ਹੇਗੀ ਔਰ ਉਦੋਂ ਅਸੀਂ ਇਹ ਜਿਹੜੇ ਆ ਜ਼ਰੂਰ ਉਹਨਾਂ ਲੋਕਾਂ ਨੂੰ ਦੁਬਾਰਾ ਉਹਨਾਂ ਦਾ ਰਾਸ਼ਨ ਕਾਰਡ ਬਣਾ ਕੇ, ਇਹ ਜੋ ਬਾਦਲ ਸਾਹਿਬ ਦੀ ਦਿੱਤੀ ਹੋਈ ਸਕੀਮ ਹੈ, ਉਹਨੂੰ ਦੁਬਾਰਾ ਚਾਲੂ ਕਰਾ ਕੇ ਲੋਕਾਂ ਨੂੰ ਉਹਦਾ ਫਾਇਦਾ ਚੁਕਾਵਾਂਗੇ।
ਸਰ, ਮਨਰੇਗਾ ਦੀ ਗੱਲ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਨਹੀਂ ਰੁਜ਼ਗਾਰ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ। ਸੋ ਤੁਹਾਡੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਵੇਖੋ ਜੀ, ਤੁਸੀਂ ਨਰੇਗਾ ਦੀ ਗੱਲ ਕੀਤੀ ਆ, ਮੈਂ ਨਰੇਗਾ ਦੇ ਵਿੱਚ 295 ਜਿਹੜੇ ਪਹਿਲਾਂ 132 ਕਾਰਡ ਸੀਗੇ, ਔਰ ਸਰਪੰਚਾਂ ਨੇ ਆਪਣੇ ਚਹੇਤਿਆਂ ਦੇ ਬਣਾਏ ਸੀ। ਮੈਂ 295 ਕਾਰਡ ਜਿਹੜੇ ਆ ਮਨਰੇਗਾ ਦੇ ਇਸ ਸਾਲ ਬਣਾਏ ਆ ਜੀ। ਔਰ ਉਹਦੇ ਵਿੱਚੋਂ ਤੁਹਾਨੂੰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਦੱਸਾਂ ਕਿ ਮੇਰੇ ਪਿੰਡ ਤੋਂ 40 ਬੀਬੀਆਂ ਦਾ ਮੈਂ ਇੱਕ ਜਥਾ ਬਣਾਇਆ। ਉਹ 40 ਬੀਬੀਆਂ ਜਿਹੜੀਆਂ, ਉਹਨਾਂ ਨੇ ਇੱਕ ਇੱਕ ਮਹੀਨਾ ਮਨਰੇਗਾ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਨੂੰ ਇੱਕ ਮਹੀਨੇ ਦਾ ਜਿਹੜੇ ਪੈਸੇ ਆ ਉਹ ਥੋੜ੍ਹੇ ਦਿਨਾਂ ਤੱਕ ਪੈਣ ਵਾਲੇ ਆ। ਅੱਜ ਤੱਕ ਕਿਸੇ ਨੇ ਇਹ ਕੰਮ ਨਹੀਂ ਕੀਤਾ ਮਨਰੇਗਾ ਦੇ ਵਿੱਚ। ਔਰ ਮੈਂ 295 ਜਿਹੜੇ ਆ ਗਰੀਬ ਲੋਕਾਂ ਦੇ ਜਿਹੜੇ ਕਾਰਡ ਬਣਾਏ ਆ ਮਨਰੇਗਾ ਦੇ, ਤੇ ਔਰ ਉਹਨਾਂ ਨੇ ਉਹਨਾਂ ਨੂੰ ਰੁਜ਼ਗਾਰ ਵੀ ਦਿੱਤਾ। ਔਰ ਉਹਨਾਂ ਨੇ ਐਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਉਹਨਾਂ ਕੋਲੋਂ ਇੱਕ ਇੱਕ ਮਹੀਨਾ ਜਿਹੜਾ ਸੂਇਆਂ ਦੀ, ਖਾਲਾਂ ਦੀ ਸਫਾਈ ਕਰਾਈ ਹੈ। ਅੱਗੇ ਵੀ ਅਗਲੇ ਥੋੜ੍ਹੇ ਦਿਨਾਂ ਤੱਕ ਉਹਨਾਂ ਦਾ ਫਿਰ ਮਸਟਰੋਲ ਪੈਣ ਵਾਲਾ। ਉਹਨਾਂ ਨੂੰ ਅਸੀਂ ਜਿਹੜਾ ਸਾਲ ਦਾ 365 ਦਿਨ ਹੁੰਦੇ ਆ, ਘੱਟ ਤੋਂ ਘੱਟ ਉਹਨਾਂ ਨੂੰ 200 ਤੋਂ 250 ਦਿਨ ਜਿਹੜਾ ਕੰਮ ਮਨਰੇਗਾ 'ਚ ਜ਼ਰੂਰ ਦਿਆਂਗੇ।
ਸਰ, ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਵੇਖੋ ਜੀ, ਸਰਪੰਚ ਇੱਕ ਸਰਕਾਰ ਹੈ, ਪਿੰਡ ਦੀ ਸਰਕਾਰ ਹੈ, ਜਿਵੇਂ ਪੰਜਾਬ ਦੀ ਸਰਕਾਰ ਹੈ, ਸੈਂਟਰ ਦੀ ਸਰਕਾਰ ਹੈ, ਸਰਪੰਚ ਇੱਕ ਪਿੰਡ ਦੀ ਸਰਕਾਰ ਹੈ। ਸਰਪੰਚ ਦਾ ਪਿੰਡ ਆਪਣਾ ਪਰਿਵਾਰ ਹੈ, ਕਿਉਂਕਿ ਜਿਹੜਾ ਸਰਪੰਚ ਹੈ ਉਹਦਾ ਪਿੰਡ ਉਹਦਾ ਆਪਣਾ ਪਰਿਵਾਰ ਹੈ। ਅਤੇ ਜੇ ਸਰਪੰਚ ਦੇ ਆਪਣੇ ਪਰਿਵਾਰ ਵਿੱਚ ਕੋਈ ਝਗੜਾ ਹੋ ਜਾਵੇ ਅਤੇ ਉਹ ਥਾਣੇ ਚੱਲ ਜਾਏ, ਅਤੇ ਫਿਰ ਤਾਂ ਮੈਂ ਕਹਾਂਗਾ ਕਿ ਉਹ ਸਰਪੰਚ ਨੂੰ, ਮੈਂ ਕਹਾਂਗਾ ਕਿ ਸਰਪੰਚ ਕੁਹਾਣ ਦੇ ਲਾਇਕ ਹੀ ਨਹੀਂ। ਕਿਉਂਕਿ ਆਮ ਪਿੰਡਾਂ ਵਿੱਚ ਹੁੰਦਾ, ਆਪੋਜੀਸ਼ਨ ਵਾਲੇ ਜਿਹੜੇ ਆ ਉਹ ਕੀ ਕਰਦੇ ਆ ਕਿ ਸਰਪੰਚ ਨੇ ਸਾਨੂੰ ਇਨਸਾਫ ਨਹੀਂ ਦਿਵਾਉਣਾ। ਉਹ ਆਪਣੀ ਪਾਰਟੀ ਦੇ ਬੰਦੇ ਨੂੰ 1 ਮਿੰਟ ਤੋਂ ਪਹਿਲਾਂ ਥਾਣੇ ਭੇਜ ਦਿੰਦੇ ਆ ਵੀ ਤੂੰ ਥਾਣੇ ਚਲੇ ਜਾ, ਉੱਥੇ ਜਾ ਕੇ ਇਨਸਾਫ ਮਿਲਣਾ। ਪਰ ਅੱਜ ਤੱਕ ਤੁਸੀਂ ਮੈਨੂੰ ਇਤਿਹਾਸ ਦੇ ਵਿੱਚ ਦੱਸੋ, ਨਾ ਤਾਂ ਕੋਈ SHO ਰਾਜੀਨਾਮਾ ਕਰਾ ਸਕਦਾ, ਨਾ ਤਾਂ ਕੋਈ ASI ਰਾਜੀਨਾਮਾ ਕਰਾ ਸਕਦਾ। ਹਾਂ, ਬਿਠਾ ਕੇ ਦੋਵਾਂ ਧਿਰਾਂ ਨੂੰ ਸਮਝਾ ਜ਼ਰੂਰ ਸਕਦੇ ਆ, ਪਰ ਕਦੀ ਤੁਸੀਂ ਰਾਜੀਨਾਮੇ ਦੇ ਉੱਤੇ SHO ਜਾਂ ASI ਦੇ ਜਾਂ ਥਾਣੇਦਾਰ ਜਾਂ DSP ਦੇ ਸਾਈਨ ਵੇਖੇ ਆ? ਸਾਈਨ ਜਿਹੜੇ ਰਾਜੀਨਾਮੇ 'ਤੇ ਹੁੰਦੇ ਆ, ਉਹ ਸਰਪੰਚ ਮੈਂਬਰ ਦੇ ਹੀ ਹੁੰਦੇ ਆ। ਇਸ ਕਰਕੇ ਪਿੰਡ ਦੇ ਲੋਕਾਂ ਨੂੰ ਵੀ ਮੈਂ ਅਪੀਲ ਵੀ ਕਰਾਂਗਾ, ਪੰਜਾਬ ਦੇ ਲੋਕਾਂ ਨੂੰ, ਸਰਪੰਚਾਂ ਨੂੰ ਅਪੀਲ ਕਰਾਂਗਾ, ਭਾਈ ਪਿੰਡਾਂ ਵਿੱਚ ਆਪਣੇ ਪਰਿਵਾਰਾਂ ਵਿੱਚ ਛੋਟੇ ਮੋਟੇ ਕਲੇਸ਼ ਝਗੜੇ ਹੋ ਜਾਂਦੇ ਆ, ਸਾਡਾ ਫਰਜ਼ ਬਣਦਾ ਸਾਨੂੰ ਘਰ ਬਹਿ ਕੇ ਹੀ ਉਹਨਾਂ ਨਿਪਟਾਰਾ ਕਰਾਇਆ, ਕਿਉਂਕਿ ਪੁਲਿਸ ਤਾਂ ਥਾਣੇ 'ਚ ਲੱਭਦੀ ਨਹੀਂ। ਪੁਲਿਸ ਤਾਂ ਲੱਗੀ ਹੈ ਜਿਹੜੀ ਆ ਉਹ ਲੀਡਰਾਂ ਦੇ ਮਗਰ, ਗਨਮੈਨ। ਤੁਸੀਂ ਥਾਣੇ ਚਲੇ ਜਾਓ, ਤੁਹਾਨੂੰ 10 ਤੋਂ 12 ਮੁਲਾਜ਼ਮ ਨਹੀਂ ਥਾਣੇ ਮਿਲਣਗੇ, ਕਿਉਂਕਿ ਪੁਲਿਸ ਜਿੰਨੀ ਆ, ਕੋਈ ਕਿਸੇ ਨੂੰ ਗਨਮੈਨ ਕਿੰਨੇ, 10-10 ਗਨਮੈਨ ਕਿਸੇ ਦੇ ਨਾਲ ਲੱਗੇ ਆ, 10-10 ਗਨਮੈਨ ਕਿਸੇ ਨਾਲ ਲੱਗੇ ਆ। ਇਸ ਕਰਕੇ ਸਾਡਾ ਸਰਪੰਚਾਂ ਦਾ ਵੀ ਫਰਜ਼ ਬਣਦਾ ਕਿ ਛੋਟਾ ਮੋਟਾ ਜਿਹੜਾ ਝਗੜਾ ਹੁੰਦਾ, ਕਦੀ ਵੀ ਉਹਨੂੰ ਤੂਲ ਦੇ ਕੇ ਥਾਣੇ ਨਹੀਂ ਭੇਜਣਾ ਚਾਹੀਦਾ। ਪਿੰਡ ਵਿੱਚ ਹੀ ਉਹਦਾ ਜਿਹੜਾ ਬਹਿ ਕੇ ਫੈਸਲਾ ਕਰਾਉਣਾ ਚਾਹੀਦਾ। ਉਹਦੇ ਵਿੱਚ ਪਿੰਡ ਦੀ ਵੀ ਸ਼ਾਨ ਵੱਧਦੀ ਆ ਔਰ ਸਰਪੰਚ ਦੀ ਵੀ ਸ਼ਾਨ ਵੱਧਦੀ ਆ।
ਸਰ, ਕੱਚੇ ਕੋਠਿਆਂ ਦੀ ਗ੍ਰਾਂਟ ਪਿੰਡਾਂ ਵਿੱਚ ਆਈ ਆ, ਸੋ ਨਵੇਂ ਫਾਰਮ ਵੀ ਭਰੇ ਗਏ ਨੇ। ਸੋ ਕੀ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਗਰੀਬ ਲੋਕਾਂ ਦੀ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਆ, ਕਿੰਨੇ ਨਵੇਂ ਫਾਰਮ ਭਰੇ ਗਏ?
ਵੇਖੋ ਜੀ, ਮੇਰੇ ਪਿੰਡ ਵਿੱਚ ਪਹਿਲਾਂ ਵੀ ਕਾਫੀ ਲੋਕਾਂ ਦੇ ਮਕਾਨ ਕੱਚੇ ਆ, ਜਿਨ੍ਹਾਂ ਦੀਆਂ ਛੱਤਾਂ ਬਿਲਕੁਲ ਕੱਚੀਆਂ ਨੇ, ਬਾਲੇ ਔਰ ਕਾਨੇ ਪਏ ਹੋਏ ਆ। ਇਹ ਜਿਹੜੇ ਅਸੀਂ ਸਕੀਮ ਆਈ ਹੈ, ਮੇਰਾ ਖਿਆਲ ਆ ਕਿ ਮੈਂ ਆਪਣੇ ਪਿੰਡ ਵਿੱਚ 60 ਤੋਂ 70 ਫਾਰਮ ਜਿਹੜੇ ਆ ਉਹ ਭਰੇ ਆ ਔਰ ਗੁਰਦੁਆਰਾ ਸਾਹਿਬ ਵਿੱਚ ਅਨਾਊਂਸਮੈਂਟ ਕਰਾ ਕੇ ਫਾਰਮ ਭਰੇ ਆ, ਨਾ ਕਿ ਕਿਸੇ ਦੇ ਘਰ ਜਾ ਕੇ। ਮੈਂ ਕੋਈ ਪਿੰਡ ਵਿੱਚ ਪੱਖਪਾਤ ਨਹੀਂ ਕੀਤਾ, ਕੋਈ ਮੈਂ ਪਿੰਡ ਵਿੱਚ ਧੜੇਬੰਦੀ ਨਹੀਂ ਕੀਤੀ। ਤੁਸੀਂ ਪਿੰਡੋਂ ਜਾ ਕੇ ਲੋਕਾਂ ਦੀ ਇੰਟਰਵਿਊ ਲੈ ਸਕਦੇ ਹੋ। ਮੈਂ ਗੁਰਦੁਆਰਾ ਸਾਹਿਬ ਵਿੱਚ ਕੋਈ ਵੀ ਕੰਮ ਹੁੰਦਾ ਤੇ ਮੈਂ ਹਰ ਕੰਮ ਨੂੰ ਗੁਰਦੁਆਰਾ ਸਾਹਿਬ ਵਿੱਚ ਜਾ ਕੇ, ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਵਾਸਤੇ ਜਾਈਦਾ, ਮੈਂ ਉੱਥੇ ਉਸ ਟਾਈਮ ਅਨਾਊਂਸਮੈਂਟ ਕਰ ਦਿੰਦਾ। ਪਿੰਡ ਵਿੱਚ ਕੋਈ ਵੀ ਸਰਕਾਰ ਵੱਲੋਂ ਕੋਈ ਸੁਵਿਧਾ ਆਵੇ, ਇਹ ਵੇਖੋ ਫਲੱਸ਼ਾਂ ਦੀ ਆਈ ਹੈ, ਆਪਾਂ ਉਹ ਵੀ ਗੁਰਦੁਆਰੇ ਕੀਤਾ, ਅਨਾਊਂਸਮੈਂਟ ਕੀਤਾ। ਫਿਰ ਇਹ ਕੱਚੇ ਮਕਾਨਾਂ ਦੀ ਆਈ ਹੈ, ਉਹ ਵੀ ਆਪਾਂ ਗੁਰਦੁਆਰਾ ਸਾਹਿਬ ਵਿਖੇ ਅਨਾਊਂਸਮੈਂਟ ਕੀਤਾ। ਇਹ ਮਨਰੇਗਾ ਦੇ ਵਿੱਚ ਸਕੀਮ ਆਈ ਹੈ, ਆਪਾਂ ਲੋਕਾਂ ਨੂੰ ਉਹ ਵੀ ਗੁਰਦੁਆਰਾ ਸਾਹਿਬ ਵਿੱਚ ਅਨਾਊਂਸਮੈਂਟ ਕੀਤਾ। ਇੱਕ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ, ਉਹਦੇ ਵਿੱਚ ਉਹ ਵੀ ਸਕੀਮ ਆਈ ਹੈ, ਉਹ ਵੀ ਆਪਾਂ ਗੁਰਦੁਆਰਾ ਸਾਹਿਬ ਵਿਖੇ ਅਨਾਊਂਸਮੈਂਟ ਕਰਕੇ ਲੋਕਾਂ ਦੇ ਫਾਰਮ ਭਰਾਏ। ਵੇਖੋ, ਇਹ ਸਰਪੰਚ ਦਾ ਫਰਜ਼ ਬਣਦਾ ਕਿ ਜਦੋਂ ਵੀ ਕੋਈ ਸਰਕਾਰ ਤੋਂ ਕੋਈ ਫੈਸਿਲਿਟੀ ਮਿਲਣੀ ਹੈ, ਗਰੀਬ ਲੋਕਾਂ ਤੱਕ ਜ਼ਰੂਰ ਪਹੁੰਚੇ, ਉਹਦੀ ਅਨਾਊਂਸਮੈਂਟ ਜ਼ਰੂਰ ਕਰਾਉਣੀ ਚਾਹੀਦੀ ਆ। ਇਹ ਨਹੀਂ ਕਿ ਸਾਨੂੰ ਜਿਨ੍ਹਾਂ ਨੇ ਵੋਟ ਪਾਏ ਆ ਉਹਨਾਂ ਦੇ ਘਰਾਂ 'ਚ ਜਾ ਕੇ ਅਤੇ ਉਹਨਾਂ ਦੇ ਅਸੀਂ ਕੰਮ ਕਰਕੇ ਉਹਨਾਂ ਨੂੰ ਗ੍ਰਾਂਟਾਂ ਦਵਾ ਦਈਏ ਔਰ ਦੂਜੇ ਲੋਕ ਜਿਹੜੇ ਲੈਣ ਯੋਗ ਹੈ ਉਹ ਰਹਿ ਜਾਣ। ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਤੁਸੀਂ ਮੇਰੇ ਪਿੰਡ ਜਾ ਕੇ ਪਤਾ ਕਰੋ, ਮੈਂ ਟੀਵੀ ਚੈਨਲ 'ਤੇ ਬੋਲ ਰਿਹਾ। ਮੈਂ ਆਪਣੇ ਪਿੰਡ ਵਿੱਚ ਇੱਕ ਬਹੁਤ ਗਰੀਬ ਪਰਿਵਾਰ ਸੀ, ਜਿਹਦੀ ਗ੍ਰਾਂਟ ਮਨਜ਼ੂਰ ਹੋਈ ਸੀ। ਉਸ ਜਨਾਨੀ ਦੀਆਂ ਦੋ ਧੀਆਂ ਹੀ ਨੇ, ਸਿਰ 'ਤੇ ਬੰਦਾ ਕਮਾਉਣ ਵਾਲਾ ਨਹੀਂ ਔਰ ਛੱਤ ਨਹੀਂ ਸੀ, ਘਰ ਟੁੱਟਾ ਹੋਇਆ ਸੀ ਔਰ ਉਹਦੀ ਗ੍ਰਾਂਟ ਆਪੋਜੀਸ਼ਨ ਨੇ ਕਟਾ ਤੀ। ਮੈਨੂੰ ਨਹੀਂ ਪਤਾ ਉਹ ਵੋਟ ਕਿਹਨੂੰ ਪਾਉਂਦੇ ਰਹੇ ਆ, ਕਿਹਨੂੰ ਨਹੀਂ ਪਾਉਂਦੇ ਰਹੇ। ਤੁਸੀਂ ਪਿੰਡ ਜ਼ਰੂਰ ਜਾਇਓ, ਉਹਦਾ ਘਰ ਵੇਖ ਕੇ ਆਇਓ। ਮੈਂ ਆਪਣੀ ਜੇਬ ਦੇ ਵਿੱਚੋਂ ਉਸ ਬੀਬੀ ਦਾ ਦੋ ਬੈੱਡਰੂਮ, ਰਸੋਈ, ਲੈਟਰਿਨ, ਬਾਥਰੂਮ ਔਰ ਲੋਬੀ, ਬਰਾਂਡਾ, ਗੇਟ ਲਵਾ ਕੇ, ਪਲਸਤਰ ਕਰਾ ਕੇ, ਬਿਜਲੀ ਲਵਾ ਕੇ, ਇਹ ਜਾ ਕੇ ਤੁਸੀਂ ਉਹਦਾ ਘਰ ਜਾ ਕੇ ਵੇਖ ਕੇ ਆਓ। ਮੈਂ ਉਹਨੂੰ ਮਕਾਨ ਬਣਾ ਕੇ ਦਿੱਤਾ। ਇਸ ਮੌਕੇ ਉਹ ਮਤਲਬ ਕਿ ਆਪਣੇ ਮਕਾਨ ਵਿੱਚ ਸੁਖੀ ਰਹਿਣ ਡੇ ਆ। ਔਰ ਦੋ ਪਰਿਵਾਰ ਇੱਦਾਂ ਦੇ ਹੋਰ ਨੇ ਮੇਰੇ ਪਿੰਡ ਵਿੱਚ, ਅਗਰ ਜੇ ਤੇ ਸਰਕਾਰ ਉਹਨਾਂ ਨੂੰ ਗ੍ਰਾਂਟ ਛੇਤੀ ਦੇ ਦੇਗੀ, ਠੀਕ ਹੈ, ਨਾ ਦੇਵੇਗੀ, ਉਹ ਦੋਨਾਂ ਦੇ ਮਕਾਨ ਜਿਹੜੇ ਆ, ਮੈਂ ਉਹਨਾਂ ਨਾਲ ਵਾਅਦਾ ਕੀਤਾ, ਤੁਹਾਡੇ ਮਕਾਨ ਪਾ ਕੇ ਦਿਆਂਗਾ ਔਰ ਉਹਨਾਂ ਦੇ ਜਿਹੜੇ ਮਕਾਨ ਆ ਉਹ ਬਣਾ ਕੇ ਦੇਣੇ ਆ। ਇਸ ਕਰਕੇ ਸਰਕਾਰ ਤੋਂ ਜਿਹੜੀ ਫੈਸਿਲਿਟੀ ਮਿਲਦੀ ਹੈ, ਸਰਪੰਚਾਂ ਦਾ ਫਰਜ਼ ਬਣਦਾ ਭਾਈ ਉਸ ਘਰ ਘਰ ਜਾ ਕੇ ਪੱਖਪਾਤ ਧੜੇਬੰਦੀ ਤੋਂ ਉੱਪਰ ਉੱਠ ਕੇ ਗਰੀਬ ਲੋਕ ਜਿਹਨੇ ਲੈਣ ਯੋਗ ਨੇ, ਉਹਨਾਂ ਨੂੰ ਜ਼ਰੂਰ ਦਿਵਾਉਣ। ਤੁਸੀਂ ਕਾਰਡਾਂ ਦੀ ਗੱਲ ਕੀਤੀ ਹੈ, ਜਿਹੜੇ 15-15 ਕਿੱਲੇ ਵਾਲੇ ਲੋਕ ਨੇ, ਜਿਹੜੇ 50-50 ਹਜ਼ਾਰ ਰੁਪਈਆ ਤਨਖਾਹ ਲੈਂਦੇ ਨੇ, ਕਾਰਾਂ ਰੱਖੀਆਂ, ਘਰ ਏਸੀ ਲੱਗੇ ਆ, ਉਹਨਾਂ ਲੋਕਾਂ ਦੇ ਕਾਰਡ ਬਣੇ ਆ। ਜਿਹੜੀ ਵਿਧਵਾ ਜਨਾਨੀਆਂ ਨੇ ਮੇਰੇ ਪਿੰਡ, ਜਿਨ੍ਹਾਂ ਦੀ ਕੋਈ ਛੱਤ ਵੀ ਨਹੀਂ, ਉਹਨਾਂ ਦੇ ਕਾਰਡ ਧੜੇਬੰਦੀ ਕਰਕੇ ਕਟਾਏ ਆ। ਇਹ ਮੈਂ ਕਹਾਂਗਾ, ਇਹ ਕੰਮ ਜਿਹੜਾ ਨਹੀਂ ਹੋਣਾ ਚਾਹੀਦਾ, ਇਹ ਮਾੜਾ ਕੰਮ ਹੈ, ਗਰੀਬ ਦੀ ਹਾਅ ਲੋਹਾ ਭਸਮ ਕਰ ਦਿੰਦੀ ਹੈ।
ਸੋ ਮੈਸੇਜ ਕੀ ਦੇਣਾ ਚਾਹੋਗੇ? ਪਿੰਡ ਵਾਲਿਆਂ ਨੇ ਤੁਹਾਨੂੰ ਮਾਣ ਬਖਸ਼ਿਆ, ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਵੇਖੋ ਜੀ, ਮੈਸੇਜ ਮੇਰਾ ਇਹੀ ਹੈ ਕਿ ਮੈਂ ਪਹਿਲਾਂ ਵੀ ਕਿਹਾ ਕਿ ਸਰਪੰਚੀ ਦਾ ਤਾਜ ਨਹੀਂ, ਇਹ ਚੌਂਕੀਦਾਰ ਹੈ। ਮੈਂ ਸੇਵਾਦਾਰ ਹਾਂ। ਮੈਂ 5 ਸਾਲ ਲੋਕਾਂ ਦੀ ਸੇਵਾ ਕਰਨੀ ਹੈ ਔਰ ਸੇਵਾ ਕਰ ਰਿਹਾ। ਮੈਂ ਲੋਕਾਂ ਨੂੰ ਇਹੀ ਗੱਲ ਪਿੰਡ ਦਿਆਂ ਨੂੰ ਵੀ ਕਹਾਂਗਾ ਕਿ ਜਿਨ੍ਹਾਂ ਲੋਕਾਂ ਨਾਲ ਕੋਈ ਕਿਸੇ ਨੂੰ, ਮੈਂ ਤਾਂ ਕਹਿੰਦਾ ਮੇਰਾ ਕੋਈ ਪਿੰਡ ਵਿੱਚ ਦੁਸ਼ਮਣ ਨਹੀਂ, ਕੋਈ ਧੜਾ ਨਹੀਂ। ਭਾਈ ਲੋਕੀ ਆਪ ਧੜੇ ਬਣਾ ਕੇ ਬੈਠੇ ਆ। ਜੇ ਕਿਸੇ ਦਾ ਕੋਈ ਕੰਮ ਹੈ, ਮੇਰੇ ਕੋਲ ਆਵੇ। ਜੇ ਕਿਸੇ ਨੇ ਮੈਨੂੰ ਨਹੀਂ ਬੁਲਾਉਣਾ, ਉਹ ਚੌਂਕੀਦਾਰ ਹੱਥ ਲਿਖ ਕੇ ਭੇਜ ਦੇਵੇ ਭਈ ਮੇਰਾ ਇਹ ਮਸਲਾ ਵਾ, ਜੇ ਮੈਂ ਨਾ ਹੱਲ ਕਰਾਂ ਤੇ ਫੇਰ ਗੱਲ ਕੋਈ ਕਰੇ। ਐਵੇਂ ਉੱਠ ਕੇ ਸਰਪੰਚ ਦੇ ਖਿਲਾਫ ਝੂਠੀਆਂ ਦਰਖਾਸਤਾਂ ਦੇਣੀਆਂ ਜਾਂ ਸਰਪੰਚ ਦੇ ਖਿਲਾਫ ਝੂਠੀਆਂ ਐਪਲੀਕੇਸ਼ਨਾਂ ਪਾਉਣੀਆਂ, ਇਹ ਗੱਲ ਜਿਹੜੀ ਹੈ ਨਾ ਸ਼ੋਭਾ ਨਹੀਂ ਦਿੰਦੀ। ਪਹਿਲਾਂ ਮੇਰਾ ਕੰਮ ਵੇਖੋ ਕਿ ਮੈਂ ਪਿੰਡ ਵਿੱਚ ਤੁਹਾਡੇ ਲੋਕਾਂ ਦੀ ਸੇਵਾ ਕਰ ਰਿਹਾ ਕਿ ਨਹੀਂ ਕਰ ਰਿਹਾ। ਅੱਜ ਦੀ ਮੈਂ ਤੁਹਾਨੂੰ ਗੱਲ ਦੱਸਣਾ, ਮੇਰੇ ਪਿੰਡ ਸਕੂਲ ਦੇ ਲਾਗੇ ਇੱਕ ਬਹੁਤ ਵੱਡਾ ਸੜਕ ਦੇ ਉੱਤੇ ਖੱਡਾ ਪਿਆ ਸੀ। ਜਦੋਂ ਬੱਚੇ, ਪਿੰਡ ਦੇ ਲੋਕ, ਮੀਂਹ ਪੈਂਦਾ ਤੇ ਉਹ ਇੰਨੇ ਇੰਨੇ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਸੀ ਤੇ ਉਹ ਪਾਣੀ ਜਿਹੜਾ ਇੱਕ ਲੜਾਈ ਦਾ ਕਾਰਨ ਬਣਿਆ। ਉਹ ਪਾਣੀ ਤੋਂ ਬਹੁਤ ਝਗੜੇ ਹੋਏ, ਪਰ ਅੱਜ ਜਾ ਕੇ ਤੁਸੀਂ ਵੇਖੋ, ਮੈਂ ਉਹ ਜਿਹੜਾ ਖੱਡਾ ਉਹਦੇ ਵਿੱਚ ਅੱਜ ਹੀ ਸਵੇਰੇ ਟਰੈਕਟਰ, ਟਰਾਲੀ, JCB ਲਾ ਕੇ ਉਹ ਖੱਡੇ ਨੂੰ ਐਨ ਪੱਧਰਾ ਕਰਕੇ ਲੋਕਾਂ ਦਾ ਜਿਹੜਾ ਪਾਣੀ ਹੈ, ਜਿਹੜਾ ਰਾਹ ਹੈ, ਉਹ ਵਧੀਆ ਬਣਾਇਆ। ਆਪ ਹੀ ਲੋਕੀ ਅਸੀਸਾਂ ਦੇਣਗੇ। ਉਹ ਇਹਨਾਂ ਲੋਕਾਂ ਦੀਆਂ ਅਸੀਸਾਂ ਨਾਲ ਦੁਬਾਰਾ ਅਸੀਂ ਸਰਪੰਚ ਬਣਨਾ ਜੀ। ਇਸ ਕਰਕੇ ਇਹ ਜਿਹੜੀਆਂ ਕੰਮ ਕਰਾਂਗੇ ਤੇ ਲੋਕ ਸਾਨੂੰ ਅਸੀਸਾਂ ਦੇਣਗੇ ਤੇ ਲੋਕੀ ਆਪੇ ਸਰਪੰਚੀ ਦਾ ਤਾਜ ਜਿਹੜਾ ਉਹ ਸਿਰ 'ਤੇ ਰੱਖਦੇ ਆ।